A B P Sanjha news room ਵਿੱਚ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ, ਜਿੱਥੇ ਮੋਹਾਲੀ ਪੁਲਿਸ ਨੇ ਬੀਤੇ ਦਿਨ ਫੇਜ਼ ਸੱਤ ਦੇ S B I bank ਦੇ ਵਿੱਚ ਡਾਕਾ ਮਾਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਕੋਲੋਂ ਪੁਲਿਸ ਨੇ ਸੱਤ ਲੱਖ ਸਤਾਹਠ ਹਜ਼ਾਰ ਪੰਜ ਸੌ ਦਾ ਕੈਸ਼, ਵਰਤਿਆ ਗਿਆ ਪਿਸਟਲ ਤੇ ਕਾਰ ਵੀ ਬਰਾਮਦ ਕਰ ਲਈ ਹੈ। ਜ਼ਿਲ੍ਹਾ ਪੁਲਿਸ ਮੁਖੀ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਬੇਸਿਕਲੀ ਇਹ ਜ਼ੀਰੇ ਦਾ ਰਹਿਣ ਵਾਲਾ ਹੈਗਾ ਐਂਡ ਐਡਵੋਕੇਟ ਹੈਗਾ। ਇਹ ਇਹ ਪ੍ਰੈਕਟਿਸ ਕਿੱਥੇ ਕਰਦਾ, ਇਹ ਹਜੇ ਹਜੇ ਪਤਾ ਨਹੀਂ ਹੈਗਾ। ਇਹਨੇ ਜਿਹੜਾ ਟੈਂਪਰੇਰੀ ਇਹਦੀ ਰਿਹਾਇਸ਼ ਹੈਗੀ, ਸੰਨੀ ਐਨਕਲੇਵ ਖਰੜ 'ਚ ਹੈਗੀ ਹੈ। ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ। ਅਰੈਸਟ ਕਰਨੇ ਤੋਂ ਬਾਅਦ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਕੀਤੀ ਤੇ ਅਸੀਂ ਜਿੰਨੇ ਪੈਸੇ ਦੀ ਰਿਕਵਰੀ ਸੀਗੀ, ਸੱਠ ਲੱਖ ਸਮਥਿੰਗ, ਉਹ ਅਸੀਂ ਰਿਕਵਰ ਕਰ ਲਏ। ਜਿਹੜੇ ਤੇ ਬੱਤੀ ਬੋਰ ਪਿਸਟਲ ਯੂਜ਼ ਹੋਇਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਖਾਲੀ ਖੋਲ ਜਿਹੜੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਏ।
ਜ਼ਿਆਦਾ ਜਾਣਕਾਰੀ ਲਈ ਨਿਊਜ਼ ਰੂਮ ਤੋਂ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ। ਯਾਦਵਿੰਦਰ, ਮੁਲਜ਼ਮ ਜਿਹੜਾ ਫੜਿਆ ਗਿਆ ਹੈ ਉਹ ਲਾਅ ਦਾ ਸਟੂਡੈਂਟ ਹੈ ਔਰ ਉਸਨੇ ਇੰਨੀ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਹੈ। ਪੰਜਾਬ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ ਨੇ, ਤਾਂ ਕੀ ਇਹਦੇ ਤੇ ਕੀ ਤੁਸੀਂ ਕਹਿਣਾ ਚਾਹੋਗੇ ਕਿ ਹੁਣ ਪੜ੍ਹੇ ਲਿਖੇ ਜਿਹੜੇ ਹੈਗੇ ਨੇ ਲੋਕ, ਉਹ ਵੀ ਇੰਨੀ ਵੱਡੀ ਲੁੱਟ ਕਿਉਂ ਕਰ ਰਹੇ ਨੇ? ਉਹਦਾ ਕਹਿਣਾ ਸੀ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਮੈਂ ਲੁੱਟੀ ਬੈਂਕ।
ਦੇਖੋ, ਇੱਕ ਤਾਂ ਇਹ ਜਿਹੜੀ ਘਟਨਾ ਗੀ ਪੰਜਾਬ ਦੀ ਇੱਕ ਬਹੁਤ ਵੱਡੀ ਸਮੱਸਿਆ ਦੀ ਨਿਸ਼ਾਨਦੇਹੀ ਕਰਦੀ ਹੈ, ਜਿਹੜੀ ਪੰਜਾਬ 'ਚ ਕਰਜ਼ੇ ਦੀ ਸਮੱਸਿਆ ਹੈਗੀ। ਤਿੰਨ ਪੁਆਇੰਟ ਬੜੇ ਇੰਪੋਰਟੈਂਟ ਨੇ। ਪਰਿਵਾਰ ਤੇ ਕਰਜ਼ਾ ਸੀਗਾ, ਆੜ੍ਹਤੀਏ ਦਾ ਕਰਜ਼ਾ ਸੀ, ਤੀਹ ਸਾਲ ਉਮਰ ਆ ਤੇ ਮੁੰਡਾ ਐਲ ਐਲ ਬੀ ਹੈਗਾ। ਤਾਂ ਪੜ੍ਹੇ ਲਿਖੇ ਨੌਜਵਾਨ ਅਗਰ ਕ੍ਰਾਈਮ 'ਚ ਆ ਰਿਹਾ, ਇਹਦਾ ਮਤਲਬ ਪੰਜਾਬ ਦੇ ਤੁਹਾਨੂੰ ਓਵਰਆਲ ਜਿਹੜਾ ਵਰਤਾਰਾ ਗਾ, ਜਿਹੜਾ ਕਰਜ਼ੇ ਦਾ ਕ੍ਰਾਈਸਿਸ ਆ, ਉਹ ਕਿੰਨਾ ਡੂੰਘਾ ਗਾ, ਕਿਵੇਂ ਉਹਦੇ 'ਚੋਂ ਕ੍ਰਾਈਮ ਉਪਜ ਰਿਹਾ ਗਾ। ਸਾਨੂੰ ਇਹਦੇ ਵੱਲ ਦੇਖਣ ਦੀ ਲੋੜ ਆਗਾ ਕਿ ਕਿਵੇਂ ਪੰਜਾਬ ਦੇ ਅੰਦਰ ਕ੍ਰਾਈਮ ਕਰਜ਼ੇ ਦੇ ਨਾਲ ਕ੍ਰਾਈਮ ਜੁੜ ਰਿਹਾ ਹੈਗਾ। ਤਾਂ ਇਹ ਘਟਨਾ ਦੇ ਨਾਲ ਇੱਕ ਬਹੁਤ ਵੱਡੇ ਉਸ ਮਸਲੇ ਦੀ ਨਿਸ਼ਾਨਦੇਹੀ ਹੁੰਦੀ ਹੈ। ਇਹ ਘਟਨਾਵਾਂ ਪੰਜਾਬ ਦੇ ਉਸ ਕ੍ਰਾਈਸਿਸ ਦੀ ਨਿਸ਼ਾਨਦੇਹੀ ਕਰਦੀਆਂ ਨੇ ਜਿਹੜਾ ਪੰਜਾਬ ਦੇ ਮਾਲਵੇ ਦੇ ਅੰਦਰ ਪੰਜਾਬ ਦੀ ਕਿਸਾਨੀ ਦੇ ਨਾਲ ਬਹੁਤ ਵੱਡਾ ਕ੍ਰਾਈਸਿਸ ਜੁੜਿਆ ਹੋਇਆ ਹੈਗਾ। ਤਾਂ ਪੁਲਿਸ ਨੇ ਵੈਸੇ ਇੱਕ ਚੰਗੀ ਗੱਲ ਇਹ ਕੀਤੀ ਹੈ ਕਿ ਬਹੁਤ ਜਲਦੀ ਬਾਰਾਂ ਘੰਟਿਆਂ 'ਚ ਹੀ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਪਰ ਸਭ ਤੋਂ ਵੱਡੀ ਗੱਲ ਇਹ ਹੈਗਾ ਕਿ ਸਰਕਾਰ ਨੂੰ, ਸਟੇਟ ਨੂੰ, ਸੈਂਟਰ ਨੂੰ ਜੋ ਪੰਜਾਬ ਦੇ ਕਰਜ਼ੇ ਦਾ ਮਸਲਾ ਉਹਦੇ ਤੇ ਧਿਆਨ ਦੇਣਾ ਚਾਹੀਦਾ, ਤਾਂ ਹੀ ਇਹ ਸਾਰੀਆਂ ਚੀਜ਼ਾਂ ਹਟ ਸਕਦੀਆਂ ਨੇ। ਪੜ੍ਹਿਆ ਲਿਖਿਆ ਨੌਜਵਾਨ ਅਗਰ ਐਲ ਐਲ ਬੀ ਕੀਤਾ ਹੋਇਆ ਨੌਜਵਾਨ ਕ੍ਰਾਈਮ 'ਚ ਜਾ ਰਿਹਾ, ਤਾਂ ਸਾਨੂੰ ਇਹਦੀ ਜੜ੍ਹ ਤੱਕ ਜਾਣਾ ਪਊ, ਤਾਂ ਹੀ ਸਮਾਜ 'ਚੋਂ ਕ੍ਰਾਈਮ ਖਤਮ ਹੋ ਸਕਦਾ ਗਾ।
ਫੜੇ ਗਏ ਮੁਲਜ਼ਮ ਨੇ ਖੁਦ ਹੀ ਪੁਲਿਸ ਨੂੰ ਫੋਨ ਕਰਕੇ ਇਤਲਾਹ ਦਿੱਤੀ ਸੀ ਕਿ ਉਸ ਦੀ ਕਾਰ ਲੁਟੇਰਿਆਂ ਨੇ ਖੋਹ ਲਈ ਹੈ, ਜਿਸ ਤੋਂ ਬਾਅਦ ਪੁਲਿਸ ਤਫਤੀਸ਼ ਦੇ ਵਿੱਚ ਮੁਲਜ਼ਮ ਨੇ ਖੁਦ ਹੀ ਮੰਨਿਆ ਕਿ ਉਸਨੇ ਹੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਹਰ ਵੱਡੀ ਖਬਰ ਦੇਖਣ ਦੇ ਲਈ, ਸੁਣਨ ਦੇ ਲਈ ਲਗਾਤਾਰ ਦੇਖਦੇ ਰਹੋ A B P ਸਾਂਝਾ।